ਮੈਂ ਉੱਥੇ ਬਾਲ ਘਰ ਦੀ ਕੁੜੀ ਹਾਂ ਤੇ ਮੈਂ 15 ਸਾਲ ਉੱਥੇ ਰਹੀ ਹਾਂ ਤੇ ਮੈਂ ਬਹੁਤ ਬੱਚਿਆਂ ਦਾ ਉੱਥੇ ਅਤਿਆਚਾਰ ਦੇਖਿਆ ਵਾ ਬਹੁਤ ਬੱਚਿਆਂ ਨੂੰ ਉੱਥੇ ਕੁੱਟਿਆ ਜਾਂਦਾ ਤੇ ਮੇਰੇ ਨਾਲ ਵੀ ਬਹੁਤ ਕੁੱਟਮਾਰ ਹੋਈ ਆ ਕੁੱਟਮਾਰ ਕੇ ਉਹ ਇੱਕ ਜੇਲ੍ਹ ਚ ਬੰਦ ਕਰ ਦਿੰਦੇ ਆ ਤੇ ਕਈ ਕਿ ਦਿਨ ਮਤਲਬ ਭੁੱਖੇ ਵੀ ਰੱਖਦੇ ਨੇ ਤੇ ਮੈਂ ਚਾਹੁੰਦੀ ਆ ਕਿ ਬੱਚਿਆਂ ਨੂੰ ਉੱਥੋਂ ਆਯਾਤ ਕਰਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਕਿੰਨੇ ਸਾਲ ਦੇ ਸੀ ਜਦੋਂ ਤੁਹਿਆ ਮੈਂ 2006 ਚ ਆਈ ਸੀ ਉਦੋਂ ਉਮਰ ਤੁਹਾਡੀ ਕਿੰਨੀ ਸੀ 5 ਬਚਪਨ ਤੋਂ ਹੀ ਮੈਂ ਉੱਥੇ ਹੀ ਆ ਕਿੰਨੇ ਬੱਚੇ ਇਸ ਟਾਈਮ ਉੱਥੇ ਸੀਗੇ ਤੁਹਾਡੇ ਨਾਲ ਜਿਹਨਾਂ ਨਾਲ ਕੁੱਟਮਾਰ ਦਾ ਸ਼ਿਕਾਰ ਬਣੇ ਸੀ ਨਾਲ ਤੁਹਾਡੇ ਬੱਚੇ ਤਾਂ ਉੱਥੇ ਹੈਗੇ ਸੀਗੇ ਜੀ 40 ਬੱਚੇ ਆ ਉੱਥੇ ਲਗਭਗ ਬੱਚੀ ਤੁਸੀਂ ਦੱਸ ਦਿਓ ਵੀ ਉੱਥੇ ਕੁੱਟਮਾਰ ਹੁੰਦੀ ਸੀ ਜਿਵੇਂ ਖਾਸ ਤੌਰ ਤੇ ਦੱਸਿਆ ਵੀ ਕੋਈ ਸਰੀਰਕ ਸ਼ੋਸ਼ਣ ਵੀ ਹੁੰਦਾ ਬੱਚਿਆਂ ਨਾਲੋਂ ਨਹੀਂ ਜੀ ਐਵੇਂ ਦਾ ਕੁਝ ਨਹੀਂ ਹੋਇਆ ਕਿ ਮੇਰੇ ਨਾਲ ਤਾਂ ਨਹੀਂ ਹੋਇਆ ਬਾਕੀ ਬੱਚਿਆਂ ਦਾ ਮੈਨੂੰ ਪਤਾ ਨਹੀਂ ਕਿਉਂਕਿ ਉੱਥੇ ਬਹੁਤ ਜ਼ਿਆਦਾ ਡਰਾਇਆ ਜਾਂਦਾ ਜਿਸ ਕਰਕੇ ਕੋਈ ਵੀ ਬੱਚਾ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਸ਼ੇਅਰ ਕਰਦਾ ਕਿੰਨੀਆਂ ਕੁੜੀਆਂ ਕਿੰਨੀਆਂ ਹੈਗੀਆਂ ਕੈਲਕੂਲੇਟ ਅੰਦਾਜ਼ਾ ਜ਼ਿਆਦਾ ਹੈ ਇਹ ਬੱਚਾ ਲੜਕੀਆਂ ਦਾ ਹੀ ਹੈ ਜੀ ਬਲ ਕਰੋ ਕਿੰਨਾ ਬੋਲ ਜ਼ਿਆਦਾ ਪੁੱਟਿਆ ਜਾਂਦਾ ਜੀ ਤੁਹਾਨੂੰ ਅ ਕੁਲਦੀਪ ਸਿੰਘ ਮਾਨ ਤੇ ਜਸਬੀਰ ਕੌਰ ਤੇ ਹੋਰ ਵੀ ਉਹਨਾਂ ਦੇ ਨਾਲ ਜਿੰਨੇ ਵੀ ਟੀਮ ਮੈਂਬਰ ਚਲੋ ਇਸ ਵੀ ਦੁਆਰਾ ਕਰ ਹਾਂਜੀ ਬਾਬਾ ਜੀ ਕੀ ਨਾਮ ਹੈ ਜੀ ਤੁਹਾਡਾ ਦਾਸ ਜਸਮਿੰਦਰ ਸਿੰਘ ਸਰਾ ਤਲਵੰਡੀ ਖੁਰਦ ਤੋਂ ਅੱਜ ਤੁਸੀਂ ਐਸਐਸਪੀ ਦਫ਼ਤਰ ਆਏ ਹੋ ਕੀ ਕਰਨ ਲਈ ਅਸੀਂ ਇਸ ਮਸਲੇ ਤੇ ਆਏ ਜੀ ਜਿਹੜਾ ਕਿ ਪਿਛਲੇ ਦਿਨਾਂ ਤੋਂ ਤਲਵੰਡੀ ਖੁਰਦ ਤੇ ਅਖੌਤੀ ਸਾਧ ਜੋ ਕਿ ਸੰਕਰਨੰਦ ਦਾ ਵੀਡੀਓ ਅਸਲੀਲ ਦੇ ਪ੍ਰਤੀ ਦ압 ਜਿੰਨ ਤਾਂ ਪਤਾ ਹੀ ਅਭੀ ਵਾਇਰਲ ਹੋਈ ਹੈ ਜਿਹੜੀ ਉਸ اڈੇਰੇ ਤੋਂ ਇੱਕ ਮਸਲਾ ਜਿਹੜਾ ਹੈਗਾ ਵਾ ਜਿਹੜਾ ਉਹਦਾ ਬਾਲ ਘਰ ਦਾ ਬਾਲ ਘਰ ਦੇ ਵਿੱਚ ਜਿਹੜੇ ਬੱਚੇ ਆ ਤਕਰੀਬਨ ਉਹ ਸਾਨੂੰ ਕਹਿੰਦੇ ਆ ਵੀ ਸੁਰੱਖਿਅਤ ਆ ਉੱਥੇ ਬਿਲਕੁਲ ਵੀ ਬੱਚੇ ਸੁਰੱਖਿਅਤ ਨਹੀਂ ਹਨ ਉਸ ਵੇਸੇ ਦੇ ਉੱਪਰ ਅਸੀਂ ਐਸਟੀ ਐਸਐਸਪੀ ਦਫ਼ਤਰ ਕੰਪਲੀਟ ਲੈ ਕੇ ਹਾਜ਼ਰ ਹੋਏ ਆਂ ਸਾਡੇ ਨਾਲ ਇੱਕ ਪੀੜਤਾ ਬੱਚੀ ਜਿਸ ਦੇ ਨਾਲ ਉਥੋਂ ਦੇ ਬਾਲ ਘਰ ਦੇ ਜਿਹੜੀ ਕਿ ਪ੍ਰਧਾਨ ਬੀਬਾ ਜਸਵੀਰ ਕੌਰ 77 ਕੁਲਦੀਪ ਸਿੰਘ ਮਾਨ ਤੇ ਸੰਕਰਾਨੰਦ ਦਾ ਅਕੋਤੀ ਦਾ ਸਾਕਾ ਭਤੀਜਾ ਅਵਤਾਰ ਸਿੰਘ ਓਮਾਨੰਦ ਤੇ ਨਾਲ ਉਸਰੇਸ਼ਾਨੰਦ ਤੇ ਬਾਕੀ ਹੋਰ ਇੱਕ ਚੇਅਰਮੈਨ ਆ ਤੇ ਇੱਕ ਰਤਨੀ ਦੇਵੀ ਬੀਬਾ ਜਿਹੜੀ ਬੱਚਿਆਂ ਨੂੰ ਗੋਦ ਲੈ ਕੇ ਉਹੋ ਤਕਰੀਬ ਬੱਚਿਆਂ ਨੂੰ ਗੋਦ ਲੈ ਕੇ ਨਾ ਉਸ ਤੋਂ ਬਾਅਦ ਫਿਰ ਜਿਹੜੀ دنیਆਵੀ ਤੌਰ ਤੇ ਆਪਾਂ ਕਰਾਉਨੇ ਹੁੰਦੇ ਆ ਵੀ ਦਾਨ ਜਿਹੜੀ ਆਉਂਦੀ ਹੁੰਦੀ ਆ ਰਸੀ ਬੱਚਿਆਂ ਨੂੰ ਜਾਨੀ ਕਿ ਤੁਹਾਡੇ ਵਰਗੇ ਜਾਂ ਸਾਡੇ ਵਰਗੇ ਕੋਈ ਦਾਨ ਰਸੀ ਕਰਦੇ ਆ ਲੱਖਾਂ ਦੇ ਰੁਪਏ ਵੀ ਬੱਚਿਆਂ ਦਾ ਭਵਿੱਖ ਬਾਰੇ ਹੋਰ ਪਈਆਂ ਦਾ ਕਪੜੇ ਵਾਸਤੇ ਵੀ ਅਸੀਂ ਕੰਪਲੀਟ ਦੇਣਾ ਆ ਬੱਚਿਆਂ ਦੇ ਉਹਦੇ ਹਾਲ ਦੇ ਅੰਦਰ ਜਿਹੜਾ ਬਾਲ ਘਰ ਆ ਜੇਲ ਬਣੀ ਹੋਈ ਆ ਇੱਕ ਜਿਸ ਦੇ ਵਿੱਚ ਬੱਚਿਆਂ ਨੂੰ ਤਕਰੀਬਨ ਆਪ ਹੀ ਟਾਰਚ ਕਰਦੇ ਆ ਕੁੱਟਮਾਰ ਬਹੁਤ ਕਰਦੇ ਆ ਜੇ ਮਾੜਾ ਮੋਟਾ ਉਹਨਾਂ ਦੇ ਅੱਖੇ ਨਹੀਂ ਲੱਗਦੇ ਤਾਂ ਉਹਨੂੰ ਕੁੱਟ ਮਾਰ ਕਰਕੇ ਕਈ ਕਈ ਦਿਨ ਭੁੱਖੇ ਧਿਆਏ ਰੱਖਿਆ ਜਾਂਦਾ ਜੀ ਇਹ ਹਾਲਾਤ ਆ ਜੀ ਉਸ ਡੇਰੇ ਦੇ ਬਾਲ ਘਰ ਦੇ ਅਸੀਂ ਇਹ ਬੱਚੀ ਨੇ ਆਵਾਜ਼ ਠਾਈ ਆ ਵੀ ਮੇਰੀਆਂ ਉੱਥੇ ਭੈਣਾ ਰਹਿੰਦੀਆਂ ਨੇ ਇਹ ਬੱਚੀ ਉਸ ਬਾਲ ਘਰ ਦੀ ਦੇ ਵਿੱਚ ਰਹਿੰਦੀ ਸੀ ਉਸ ਬਾਲ ਘਰ ਦਾ ਸਾਡੇ ਨਾਲ ਬਜ਼ੁਰਗ ਸਾਡੇ ਨਾਲ ਖੜੇ ਆ ਤੇ ਨਾਲ ਸਾਡੇ ਜਵਾਈ ਪਾਈ ਆ ਮੈਂ ਬੇਨਤੀ ਕਰਦਾ ਵੀ ਇਹਦੇ ਵਿੱਚ ਕੋਈ ਹੋਰ ਜ਼ਿਕਰ ਨਾ ਕੀਤਾ ਜਾਵੇ ਸਾਡੇ ਨਗਰ ਦੀ ਇੱਜ਼ਤ ਵੀ ਆ ਕਿਉਂਕਿ ਜਿਹੜੀ ਪੀੜਤਾ ਨੇ ਸਾਰੇ ਲਿਖਤੀ ਰੂਪ ਦੇ ਵਿੱਚ ਉਹ ਬਿਆਨ ਐਸਐਸਟੀ ਦਫ਼ਤਰ ਤੇ ਲੁਧਿਆਣਾ ਅਸੀਂ ਦੇ ਚੁੱਕੇ ਆ ਇਸ ਲਈ ਅਸੀਂ ਪੁੱਜੇ ਆ ਇਹ ਬੇਨਤੀ ਕਰਦੇ ਆ ਕਿ ਤਕਰੀਬਨ ਬੱਚਿਆਂ ਦੇ ਪ੍ਰਤੀ ਜੋ ਵੀ ਆਵਾਜ਼ ਉਠਾਈ ਆ ਉਹ ਲੜਕੀ ਨੇ ਧੜਕੇ ਉੱਠੀ ਆ ਬਾਕੀ ਪਰਿਵਾਰ ਕਈ ਸੰਪਰਕ ਕਰ ਚੁੱਕੇ ਸੰਦਾਸ ਦੇ ਨਾਲ ਅਸੀਂ ਵੱਧ ਤੋਂ ਵੱਧ ਤਿੱਖਾ ਸੰਘਰਸ਼ ਕਰਕੇ ਬੱਚੀ ਨੂੰ ਵੀ ਇਨਸਾਫ ਦਵਾਵਾਂਗੇ ਇਸ ਬੱਚੀ ਦੇ ਨਾਮ 12 ਲੱਖ ਰੁਪਏ ਦੀ ਐਫਡੀ ਕਰਵਾਈ ਹੋਈ ਸੀ ਜਿਹੜੀ ਕਿ ਵੱਖ-ਵੱਖ ਚਿਕਾਂ ਦੇ ਰਾਹੀਂ ਕਢਵਾਈ ਕਢਵਾ ਲਈ ਗਈ ਆ ਕੁਲਦੀਪ ਮਾਨ ਕਨੇਡਾ ਗਿਆ ਸੀ ਤੇ ਇਹਨਾਂ ਨੇ ਕਿਹਾ ਵੀ ਅਸੀਂ ਤਕਨ 2 ਮਹੀਨੇ ਹਾਂਜੀ ਇਹਨਾਂ ਤੋਂ ਸਾਈਨ ਕਰਵਾ ਕੇ ਅੱਛੇ ਡੇਰੇ ਸੰਚਾਲਕਾਂ ਵੱਲੋਂ ਸੰਚਾਰਕਾਂ ਵੱਲੋਂ ਬੀਬਾ ਜਸਵੀਰ ਕੌਰ ਰਤਨੀ ਦੇਵੀ ਤੇ ਨਾਲ ਹੈਗੇ ਆਪਣੇ ਕੁਲਦੀਪ ਮਾਨ ਓਮਾਨੰਦ ਜਿਹੜਾ ਅਵਤਾਰ ਸ਼ੰਕਰੰਦ ਦਾ ਸਾਕਾ ਭਤੀਜਾ ਜੀ ਉਹਨਾਂ ਵੱਲੋਂ ਰੁਪਈਏ ਕਿਹੜੇ ਹੋਰ ਵੀ ਬੇਅੰਤ ਬੱਚਿਆਂ ਦੇ ਜਾਨੀ ਕਿ ਜਿਹੜੀ ਰਾਸੀ ਆਉਂਦੀ ਆ ਇਹਨਾਂ ਦੀਆਂ ਮੈਂ ਤੁਹਾਨੂੰ ਦੱਸਾਂ ਕਰਤੂਤਾ ਜਿਹੜੇ ਸਕੇ ਪਰਿਵਾਰ ਦੇ ਭੈਣਾ ਭਤੀਜੇ ਆ ਉਹਨਾਂ ਦੇ ਕੋਠੀਆਂ ਤੇ ਆਪਣੇ ਸੋਨੇ ਦੀਆਂ ਦੁਕਾਨਾਂ ਮੁੱਲਾਪੁਰ ਦੇ ਵਿੱਚ ਆ ਜੀ ਇਸ ਲਈ ਅਸੀਂ ਆਵਾਜ਼ 18 ਵੀ ਇਹ ਆਪਦੇ ਪਰਿਵਾਰ ਨੂੰ ਪਾਲ ਰਿਹਾ ਕੈਨੇਡਾ ਅਮਰੀਕਾ ਦੇ ਵਿੱਚ ਰਿਸ਼ਤੇ ਕਰਵਾਉਂਦਾ ਤੇ ਤੜਵਾਉਂਦਾ ਇਸ ਲੜਕੀ ਦੇ ਵੀ ਜ਼ੋਰ ਪਾਇਆ ਸੀਗਾ ਬਈ ਲੜ ਵੇ ਰੇਸਤਾ ਟੁੱਟ ਜਾਵੇ ਤੇ ਸਾਡੇ ਕੋਲ ਫੇਰ ਆ ਜਾਵੇ ਸਾਡੀ ਗੁਲਾਮ ਬਣ ਜੂਗੀ ਫਿਰ ਅਸੀਂ ਤਕਰੀਬਨ ਇਹਨੂੰ ਹੋਰ ਕਹਾਂਗੇ ਵੀ ਇਹ ਪੀੜਤਾ ਬੱਚੀ ਆ ਵੀ ਹੋਰ ਰਾਸੀ ਕਿਸੇ ਪਾਸੋਂ ਵਸੂਲ ਕਰਾਂਗੇ ਇਹੋ ਜਿਹੇ ਕਰਤੂਤਾਂ ਸਾਹਮਣੇ ਆਈਆਂ ਨੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਉਹਦੇ ਦਿਨਾਂ ਦੇ ਵਿੱਚ ਉਹ ਤਿੱਕਾ ਸੰਘਰਸ਼ ਵੀ ਕਰਾਂਗੇ ਸਾਨੂੰ ਪਤਾ ਸਾਨੂੰ ਅੱਜ ਤੱਕ ਤਾਂ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਨੂੰ ਅੱਜ ਥੋੜੀ ਜੀ ਢਿੱਲ ਮਥੀ ਮਹਿਸੂਸ ਹੋਈ ਆ ਪਤਾ ਨਹੀਂ ਕੀ ਕਰਨਾ ਉਹ ਸਾਊ ਆਪ ਜੀ ਨੂੰ ਪਤਾ ਹੀ ਹੈ ਤੁਹਾਨੂੰ ਪਤਾ ਹੀ ਹੁੰਦਾ ਹੈ ਇਹ ਹਕੂਮਤ ਕਿੱਥੇ ਤੱਕ ਜਾਂਦੀਆਂ ਨੇ ਅਸੀਂ ਡਰਨ ਵਾਲੇ ਨਹੀਂ ਹੈਗੇ ਮੈਂ ਇਹਦਾ ਧੜਕਵਾਜ ਦੇ ਵਿੱਚ ਕਹਿੰਦਾ ਸ਼ੇਰ ਨਹੀਂ ਬੱਬਰ ਸ਼ੇਰ ਨਹੀਂ ਉਸ ਬਾਲ ਘਰ ਦੇ ਵਿੱਚ 15 17 ਸਾਲ ਬੱਚੀ ਉੱਥੇ ਪਲੀ ਆ ਉਹਦੇ ਨਾਲ ਵੀ ਇਹ ਤੱਕਾ ਹੋਇਆ ਤੇ ਕੁੱਟਮਾਰ ਕੀਤੀ ਗਈ ਆ ਬੱਚੇ ਨੂੰ ਟੌਰਚ ਕੀਤਾ ਇਹ ਕਹਿੰਦੀ ਮੇਰੀਆਂ ਭੈਣਾ ਬੱਚੀਆਂ ਨੇ ਉਹ ਜਿਨ੍ਹਾਂ ਦੀ ਖਾਤਰ ਮੈਂ ਆਵਾਜ਼ ਠਾਉਣੀ ਆ ਵੀ ਉਹਨਾਂ ਨੂੰ ਵੀ ਆਜ਼ਾਦ ਕਰਵਾਇਆ ਜਾਵੇ ਉਸ ਬਾਲ ਘਰ ਤੋਂ ਬੱਚੀਆਂ ਤਕਰੀਬਨ ਹੋਰ ਕਿਸੇ ਬਾਲ ਘਰ ਦੇ ਵਿੱਚ ਸ਼ਿਫਟ ਕਰੀਆਂ ਜਾਣ ਤਾਂ ਕਿ ਨਾਲੇ ਉਹਨਾਂ ਦੀ ਡਾਕਟਰੀ ਵਗੈਰਾ ਟੀਮ ਸੀਬੀਆਈ ਦੀ ਜਾਂਚ ਵੀ ਅਸੀਂ ਮੰਗ ਕਰਦੇ ਆਂ